ਲਓ ਵੀ ਮਿੱਤਰੋ, ਅੱਜ ਪਹੁੰਚੇ ਆ ਫਾਰਮ 'ਚ ਤੇ ਚੈੱਕ ਕਰੋ ਪਹਿਲਾਂ ਆਹ ਘੋੜੀ ਦੀ ਬਿਊਟੀ, ਲੈਂਥ ਲੁੰਥ ਕਰੋ ਚੈੱਕ, ਡਿਜ਼ਾਈਨ ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਤੇ ਮਿੱਤਰੋ, ਜੈਰਾਜ ਤੋਂ ਮੇਟ ਕਰਾਤੀ, 51,000 ਤੋਂ ਤੁਹਾਡੀ ਫੀਸ ਵਾਲਾ ਬਚ। ਲੈਂਥ ਲੁੰਥ, ਪੈਰਾਂ ਦੀ ਮਜ਼ਬੂਤੀ, ਰੰਗ ਰੁੰਗ ਦੇਖੋ, ਗਰਦਨ ਗੁਰਦਨ ਬਹੁਤ ਚੰਗੀ ਲੱਗੀ ਹੋਈ ਹੈ, ਕੰਨ ਕੰਡੀਸ਼ਨ ਦੀ ਚੰਗੀ ਆ। ਤੇ ਦੇਖੋ ਬਾਕੀ ਮਾਰਕਿੰਗ ਬਹੁਤ ਪਰਫੈਕਟ ਆ। ਦੇਖੋ ਪਟਾ ਪੂਰਾ ਪਰਫੈਕਟ, ਚਾਰੇ ਪੈਰ ਪਰਫੈਕਟ, ਤੇ ਜਿੰਨਾ ਡੱਬ ਇੱਧਰ ਆ ਉਨਾ ਹੀ ਉੱਧਰ ਆ। ਬੱਚਾ ਬਾਬੇ ਦੀ ਕਿਰਪਾ ਨਾਲ ਬਹੁਤ ਖੁੱਲਾ ਡੁੱਲਾ ਦੋ। ਤੇ ਬਾਕੀ ਜਾਨਵਰ ਫਾਰਮ ਤੇ ਹੋਰ ਵੀ ਖੜੇ ਆ। ਇਹ ਘੋੜੀ ਮੀਟਿੰਗ ਹੋਣੀ ਆਈ ਹੈ ਜੀ ਜੈਰਾਜ ਤੋਂ। ਤੇ ਜਾਨਵਰ ਠੰਡ ਦਾ ਕਰਕੇ ਥੋੜੇ ਜਿਹੇ ਅੰਦਰ ਹੀ ਖੜੇ। ਦੇਖੋ ਜਾਨਵਰ ਦੀ ਕੁਆਲਿਟੀ ਦੇਖੋ, ਆ ਕੋਈ ਗੱਭਣ ਘੋੜੀ 62 ਇੰਚ ਦੀ ਖੜੀ ਹੈ ਜੀ, 62 ਇੰਚ ਹਾਈਟ ਆ, 4 ਮਹੀਨੇ ਗੱਭਣ ਚ ਹੈ। ਤੇ ਆਹ ਘੋੜੀ ਬਹੁਤ ਜੈਨੂਅਨ ਪ੍ਰਾਈਸ ਦੀ ਗੁਰਦਿੱਤ ਤੋਂ ਮਿਲੀ ਹੋਈ ਆ, ਮੰਨ ਲਓ ਹਜ਼ਾਰਾਂ ਚ ਬਣ ਜੂ, ਆਪਾਂ ਐਂ ਕਹਤਾ। ਕੁਆਲਿਟੀ ਚੈੱਕ ਕਰ ਲਓ, ਦੇਖਿਓ ਮਾੜੀ, ਸਿਰਫ ਮੱਥੇ ਪਰਫੈਕਟ ਪਟਾ ਪੂਰਾ, ਨਾ ਕੋਈ ਚੌੜਾ ਨਾ ਕੋਈ ਖੁੱਲਾ। ਮੈਂ ਸਾਈਡ ਤੇ ਫੋਟੋਆਂ ਹੀ ਲਾਉਣ ਦੀ ਟਰਾਈ ਕਰੂੰ। ਗਰਦਨ ਗੁਰਦਨ ਪੇਟਲ ਘੋੜੀ ਆ, ਪੇਟ ਦੇਖੋ ਕਿੰਨਾ, ਥੋੜੀ ਲਿਬੜੀ ਜ਼ਰੂਰ ਆ, ਪੇਟਲ ਆ ਪਰ। ਤੇ ਇਹ ਵੀ ਗੁਰਦਿੱਤ ਤੋਂ ਗੱਭਣ। ਅੱਜ ਆਪਾਂ ਗੱਭਣ ਗੱਭਣ ਘੋੜੀਆਂ ਦੀ ਮਰਾਉਂਦੇ ਨੇ। 61 ਇੰਚ ਹਾਈਟ ਆ, ਸਿਰਫ ਮੱਥੇ ਫੁੱਲ ਆ। ਹਾਈਟ ਹੂਈਟ ਇਹਦੀ ਪਲੀ ਸੋਹਣੀ ਆ, 7 ਮਹੀਨੇ ਗੱਭਣ ਆ ਦੋਸਤੋ, ਚੈੱਕ ਪਾਸ। ਇੱਕ ਇਹਦੇ ਨਾਲ ਖੜੀ ਆ ਗੱਭਣ ਹੋਰ। ਪਹਿਲਾਂ ਇੱਧਰ 9 ਮਹੀਨੇ ਵਾਲੀ ਗੱਭਣ ਦਿਖਾ ਦਾਂ ਤੁਹਾਨੂੰ। ਅੱਜ ਗੱਭਣ ਘੋੜੀਆਂ ਦੇ ਦਰਸ਼ਨ ਪਾਉਣੇ ਤੁਹਾਨੂੰ। ਦੇਖੋ 9 ਮਹੀਨੇ ਗੱਭਣ, 60 ਇੰਚ ਹਾਈਟ ਦੀ ਘੋੜੀ ਆ। ਡਿਜ਼ਾਈਨ ਡਿਜ਼ੂਨ ਇਹਦਾ ਵੀ ਸੋਹਣਾ, ਮੈਂ ਫੋਟੋਆਂ ਲਾਉਂ ਸਾਈਡ ਤੇ, ਦੇਖ ਲਿਓ। ਬਾਈ ਤਰਲੋਚਨ ਹੁਣੇ ਜਿਹੜੇ ਔਰਲਾਣੀ ਵਾਲੇ, ਉਹਨਾਂ ਕੋਲ ਜਿਹੜਾ ਨੁਕਰਾ ਘੋੜਾ ਉਹ ਤੋਂ ਗੱਭਣ ਆ। ਪੁੱਠਾ ਪਾਠਾ ਦੇਖ ਸਕਦੇ, ਮੂਹਰੇ ਘੋੜੀ ਦਾ ਮੂੰਹ ਫਰੰਟ ਤੇ, ਪਰ ਕੰਨ ਕੁੰਨ ਕੁੰਡੀ ਵਾਲਾ। ਤੇ ਇੱਕ ਆਹ ਘੋੜੀ ਦੇਖੋ ਜੀ, ਗਲਡੀ ਚੰਬੀ 30 ਤੇ ਰੇਵੀਆ ਤੁਰਦੀ ਹੈ ਜੀ। ਇਹ ਹੈਗੀ ਆਪਣੇ ਵਾਲੇ ਪਵਨ ਤੋਂ ਗੱਭਣ, 2 ਮਹੀਨੇ ਚੈੱਕ ਪਾਸ। ਦੋਸਤੋ, ਜਿਹੜੀਆਂ ਵੀ ਘੋੜੀਆਂ ਦਿਖਾਈਆਂ, ਇਹ ਦੋਨੇ ਹੋਈਆਂ, ਇਹ ਦੋਨੇ ਗੱਭਣ ਚੈੱਕ ਪਾਸ। ਤੀਜੀ ਆ ਲਾਲ ਚੰਬੀ ਚੈੱਕ ਪਾਸ ਆ, ਇਹ ਗੁਰਦਿੱਤ ਤੋਂ ਮੇਟ ਹੋਈ ਆ, ਕਨਫਰਮ ਨਹੀਂ ਹੋਈ। ਤੇ ਇਹ 7 ਮਹੀਨੇ ਗੱਭਣ ਚੈੱਕ ਪਾਸ ਆ। ਤੇ ਇਹ ਨੀਲੀ ਚੰਬੀ ਹੋਈ ਜੀ, ਇਹ ਵੀ ਤੋਰੇ ਦੀ ਬਹੁਤ ਬਾਕਮਾਲ ਆ। ਇਹਦੀ ਮੈਂ ਰਾਈਡਿੰਗ ਦੀ ਵੀਡੀਓ ਵੀ ਸਾਈਡ ਤੇ ਲਾਉਂਦਾ। ਤੇ ਸਪੀਡ ਸਪੂਡ ਇਹਦੀ ਬਹੁਤ ਸੋਹਣੀ ਆ, ਬਹੁਤ ਸੋਹਣਾ ਤੁਰਦੀ ਆ ਬਾਬੇ ਦੀ ਕਿਰਪਾ ਨਾਲ। ਤੇ ਇਹ 5 ਮਹੀਨੇ ਗੱਭਣ ਚੈੱਕ ਪਾਸ। ਦੋ ਘੋੜੀਆਂ ਆ ਤੇ ਤਿੰਨ ਉਹ ਗੱਭਣ ਚੈੱਕ ਪਾਸ ਆ। ਤੇ ਛੇਵੀਂ ਆਹ ਘੋੜੀ ਹੋਈ ਤੇ ਸੱਤਵੀਂ ਇਹ ਹੋਈ। ਇਹ ਦੋਨੇ ਮੇਟ ਹੋਈਆਂ, ਇਹ ਜੈਰਾਜ ਤੋਂ ਮੇਟ ਹੋਈ ਆ ਤੇ ਦੂਜੀ ਹੋਈ ਆਪਣੇ ਵਾਲੇ ਉਹ ਤੋਂ ਗੁਰਦਿੱਤ ਤੋਂ। ਸੋ ਦੋਸਤੋ, ਜਿਹੜਾ ਵੀ ਜਾਨਵਰ ਤੁਹਾਡੇ ਚੱਲਦਾ ਹੋਇਆ, ਨੰਬਰ ਨੋਟ ਕਰ ਲਿਓ, 62391 54544, 98555 99017। ਜਾਨਵਰ ਫਿਲਹਾਲ ਸਾਰੀ ਸੇਲ ਆ। ਜਿਵੇਂ ਆਹ ਦੂਜੀਆਂ ਘੋੜੀਆਂ ਮੇਟ ਹੋਈਆਂ ਖੜੀਆਂ, ਉਹ ਲਾਲ ਚੰਬੀ ਆ ਜਿਹੜੀ ਨਕੰਦ, 2 ਸਾਲ ਦੀ ਵਛੇਰੀ ਹੈ ਜੀ ਨੂਰੇ ਦੀ, ਉਹਦੇ ਨਾਲ ਦੀ ਪਵਨ ਤੋਂ ਮੇਟ ਹੋਈ ਹੋਈ ਆ। ਨੁਕਰੀ ਮੌਕੇ ਤੇ ਖਾਲੀ ਆ ਜੀ। ਤੇ ਉਹ ਸਿਰੇ ਵਾਲੀ ਵੀ ਪਵਨ ਤੋਂ ਮੇਟ ਹੋਈ ਹੋਈ ਆ। ਤੇ ਬਾਕੀ ਆ ਵਛੇਰੀਆਂ ਚੈੱਕ ਕਰੋ, ਦਿਲਬਾਗ ਰਾਣੀ ਇਹਦੀ ਪੋਤੀ ਆ, ਕੰਨ ਕੰਡੀਸ਼ਨ ਕਰੋ ਚੈੱਕ।
ਕਿੰਨਾ ਸੋਹਣਾ ਪਰਫੈਕਟ ਕੰਨ ਆ। ਦਲਾਵਰ ਘੋੜੇ ਦੀ ਬੱਚੀ ਆ। ਇਹ ਮੱਝੂ ਕੇ ਵਾਲੀ ਵਛੇਰੀ ਹੋਈ ਜੀ, ਨੀਲੀ ਵਛੇਰੀ ਆ ਮੱਝੂ ਕੇ ਵਾਲੇ ਖਾਨਦਾਨ ਚੋਂ। ਨੀਲੀ ਆ, 14 ਕੁ ਮਹੀਨਿਆਂ ਦੀ, ਨਾਲ ਨੁਕਰੀ ਵਛੇਰੀ ਖੜੀ। ਕੋਈ ਨੁਕਰੀ ਬੱਚੀਆਂ ਦਾ ਚਾਹਵਾਨ ਹੋਵੇ ਤਾਂ ਦੇਖ ਸਕਦੇ। ਮੀਂਹ ਨਾਲ ਤੁਹਾਨੂੰ ਪਤਾ ਮੀਂਹ ਬਹੁਤ ਜ਼ਿਆਦਾ ਪਿਆ, ਜਾਨਵਰ 2-3 ਦਿਨਾਂ ਦੇ ਅੰਦਰ ਹੀ ਖੜੇ ਆ। ਦੋਨੇ ਨੁਕਰੀਆਂ ਵਛੇਰੀਆਂ ਜੀ, ਇਹ ਵੀ ਫੋਰ ਸੇਲ ਆ। ਦੋ ਚੰਬੀਆਂ ਵਛੇਰੀਆਂ ਫੋਰ ਸੇਲ ਆ, ਇੱਕ ਦੇਵਸਾਨ ਦੀ, ਇੱਕ ਸੁਲਤਾਨ ਦੀ ਹੈ ਜੀ। ਤੇ ਆਹ ਵਛੇਰਾ ਜੀ ਫਤਿਹ ਜੰਗ ਆਹ ਕਿਸੇ ਦਿਨ ਚੱਜ ਨਾਲ ਦਿਖਾਵਾਂਗੇ, ਫਿਲਹਾਲ ਵੇਚਣ ਦਾ ਇਰਾਦਾ ਨਹੀਂ ਕੋਈ। ਤੇ ਆਹ ਵਛੇਰੀ ਆਪਣੇ ਵਾਲੇ ਰਾਜਵੰਸ਼ ਦੀ ਆ, ਆਪਣੇ ਘਰ ਦੀ ਜੰਪ ਵਾਲਾ, ਇਹ ਵੀ ਦਿਖਾਵਾਂਗੇ ਕਿਸੇ ਦਿਨ ਚੱਜ ਨਾਲ। ਤੇ ਆਹ ਵਛੇਰਾ ਇਹ ਵੀ ਜਾਇਜ਼ ਮੁੱਲ ਦਾ, ਹਜ਼ਾਰਾਂ ਚ ਬਣ ਜੂ। ਤੇ ਆਹ ਨੁਕਰਾ ਵਛੇਰਾ ਘੱਲਾਂ ਵਾਲੇ ਚੇਤਕ ਦਾ। ਤੇ ਸਾਹਮਣੇ ਖੜੀਆਂ ਉਹ ਦੂਜੀਆਂ ਘੋੜੀਆਂ, ਸਾਰੇ ਵਿਕਾਊ ਆ ਮਾਲ ਜਿਹੜਾ ਵੀ ਤੁਹਾਡੇ ਚੱਲਦਾ ਹੋਏ ਦੇਖ।